STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਅੱਜ ਤੁਸੀਂ ਬਾਲਾ ਜੀ ਮੰਦਰ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ ਜੀ ਦੱਸੋ।
ਅੱਜ ਬਾਲਾ ਜੀ ਧਾਮ ਘਨੂਪੁਰ ਕਾਲੇ ਸ਼੍ਰੀ 1008 ਮਹਾਮੰਡਲੇਸ਼ਵਰ ਅਸ਼ਲੀਨ ਜੀ ਮਹਾਰਾਜ ਜੀ ਦੇ ਦੁਆਰਾ ਕਾਰਜਕ੍ਰਮ ਹਨੂਮਾਨ ਜਨਮ ਉਤਸਵ ਦਾ ਕਾਰਜਕ੍ਰਮ ਕੀਤਾ ਜਾ ਰਿਹਾ ਹੈ। ਅੰਮ੍ਰਿਤਸਰ ਦੀ ਸਾਰੀ ਜਨਤਾ ਇੱਥੇ ਹੁੰਮ ਹੁਮਾ ਕੇ ਪਹੁੰਚ ਰਹੀ ਹੈ ਔਰ ਪ੍ਰਭੂ ਦੇ ਦਰਸ਼ਨ ਕਰ ਰਹੀ ਹੈ। ਔਰ ਮੈਂ ਵੀ ਪ੍ਰਭੂ ਦੇ ਅੱਗੇ ਅਰਦਾਸ ਕਰਦਾ ਕਿ ਜਿਹੜੀ ਵੀ ਸੰਗਤ ਇੱਥੇ ਜਿਹੜੀਆਂ ਮੁਰਾਦਾਂ ਲੈ ਕੇ ਆਂਦੀ, ਸਾਰੀਆਂ ਪੂਰੀਆਂ ਹੋਣ। ਔਰ ਮੈਂ ਅਸ਼ਲੀਨ ਜੀ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਔਰ ਹਾਰਦਿਕ ਸਵਾਗਤ ਵੀ ਕਰਦਾ ਕਿ ਉਹ ਸਮਾਜ ਨੂੰ ਸਨਾਤਨ ਦੇ ਨਾਲ ਜੋੜਨ ਦਾ ਜਿਹੜਾ ਕੰਮ ਕਰਦੇ ਪਏ ਨੇ, ਉਹ ਹਿੰਦੁਸਤਾਨ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਜਿਹੜੇ ਖੁਦ ਇੱਕ ਸਨਾਤਨੀ ਨੇ, ਉਹਨਾਂ ਨੇ ਦੇਸ਼ ਨੂੰ ਬਹੁਤ ਉਚਾਈ 'ਤੇ ਪਹੁੰਚਾਇਆ। ਔਰ ਮੈਂ ਇੱਕ ਵਾਰੀ ਫੇਰ ਸਾਰਾ ਇਲਾਕਾ ਵਾਸੀਆਂ ਨੂੰ ਔਰ ਅੰਮ੍ਰਿਤਸਰ ਵਾਸੀਆਂ ਨੂੰ ਇਸ ਕਾਰਜਕ੍ਰਮ ਦੀ ਬਹੁਤ ਬਹੁਤ ਵਧਾਈ ਦਿੰਦਾ। ਜੈ।
ਹਾਂਜੀ ਸਰ, ਅੱਜ ਕੀ ਕਹਿਣਾ ਚਾਹੁੰਦੇ ਹੋ?
ਨਮਸਕਾਰ, ਮੇਰਾ ਨਾਮ ਰਾਜੇਸ਼ ਕੌਂਡਲ ਹੈ ਜੀ, ਪੰਡਿਤ ਰਾਜੇਸ਼ ਕੌਂਡਲ, ਸੰਤੋਸ਼ੀ ਮਾਤਾ ਮੰਦਿਰ ਸ਼ਰਮਾ ਕਲੋਨੀ ਤੋਂ। ਅੱਜ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਸ਼੍ਰੀ ਅਸ਼ਨੀਲ ਜੀ ਮਹਾਰਾਜ ਜੀ ਦੇ ਮੰਦਿਰ 1008 ਮਹਾਮੰਡਲੇਸ਼ਵਰ ਅਸ਼ਨੀਲ ਜੀ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਅੱਜ ਪਹੁੰਚਣ ਦਾ ਮੌਕਾ ਮਿਲਿਆ, ਕਿਉਂਕਿ ਅੱਜ ਭਗਵਾਨ ਹਨੂਮਾਨ ਜੀ ਦਾ ਜਨਮ ਉਤਸਵ ਪੂਰੀ ਦੁਨੀਆ ਦੇ ਵਿੱਚ ਪੂਰੇ ਹਰਸ਼ੋ ਉਲਾਸ ਦੇ ਨਾਲ ਮਨਾਇਆ ਜਾ ਰਿਹਾ। ਤੋ ਇਸੇ ਤਰਜ਼ ਤੇ ਸਾਡੇ ਅਸ਼ਨੀਲ ਜੀ ਮਹਾਰਾਜ ਜੀ ਨੇ ਇਹ ਜਿਹੜਾ ਕਾਰਜਕ੍ਰਮ ਆਪਣੇ ਮੰਦਿਰ ਦੇ ਵਿੱਚ ਰੱਖਿਆ, ਜਿਹੜਾ ਕਿ ਅੱਜ ਸਵੇਰੇ ਲਗਭਗ 10 ਵਜੇ ਤੋਂ ਸ਼ੁਰੂ ਹੈ ਔਰ ਸ਼ਾਮ 8 ਵਜੇ ਤੱਕ ਚੱਲੇਗਾ, ਜਿਸ ਦੇ ਵਿੱਚ ਮੇਰਾ ਖਿਆਲ ਹੈ ਕਿ ਅੰਮ੍ਰਿਤਸਰ ਹੀ ਨਹੀਂ ਬਲਕਿ ਅੰਮ੍ਰਿਤਸਰ ਤੋਂ ਬਾਹਰ ਤੋਂ ਵੀ ਦੂਰ ਦੁਰਾਡੇ ਤੋਂ ਬਹੁਤ ਸਾਰੀਆਂ ਸੰਗਤਾਂ ਨੇ ਆ ਕੇ ਹਨੂਮਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। 525 ਕਿਲੋ ਦਾ ਲੱਡੂ, ਜਿਸ ਦਾ ਭੋਗ ਅੱਜ ਬਾਬਾ ਬਜਰੰਗ ਬਲੀ ਜੀ ਨੂੰ ਲਗਵਾਇਆ ਜਾ ਰਿਹਾ। ਤੋ ਇਹ ਉਪਰਾਲਾ ਜਿਹੜਾ ਸਾਡੇ ਅਸ਼ਨੀਲ ਜੀ ਮਹਾਰਾਜ ਜੀ ਦੇ ਵੱਲੋਂ ਕੀਤਾ ਗਿਆ, ਮੈਂ ਜਿੱਥੇ ਸਾਰੀ ਸੰਗਤ ਨੂੰ ਵਧਾਈ ਦਿੰਦਾ ਅੱਜ ਦੇ ਕਾਰਜਕ੍ਰਮ ਦੀ, ਔਰ ਉਸੇ ਦੇ ਨਾਲ ਅੱਜ ਮੈਂ ਈਸ਼ਵਰ ਅੱਗੇ ਪ੍ਰਾਰਥਨਾ ਕਰਦਾ ਕਿ ਹੇ ਪਰਮਪਿਤਾ ਪਰਮਾਤਮਾ, ਅਸ਼ਨੀਲ ਜੀ ਮਹਾਰਾਜ ਜੀ ਨੂੰ ਰੋਗ ਮੁਕਤ ਲੰਬਾ ਜੀਵਨ ਪ੍ਰਦਾਨ ਕਰਨਾ, ਤਾਂ ਜੋ ਉਹ ਸਨਾਤਨ ਦੀ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ ਔਰ ਸਨਾਤਨ ਦੇ ਨਾਲ ਲੋਕਾਂ ਨੂੰ ਜੋੜਦੇ ਰਹਿਣ, ਕਿਉਂਕਿ ਅਸੀਂ ਇੱਕ ਅਮੀਰ ਵਿਰਸਾ, ਸਾਡਾ ਸਨਾਤਨ ਇੱਕ ਅਮੀਰ ਵਿਰਸਾ ਹੈ ਔਰ ਇਸ ਦੀ ਸੰਭਾਲ ਦੀ ਜ਼ਰੂਰਤ ਹੈ, ਔਰ ਜਿਹੜਾ ਕਿ ਅਸ਼ਨੀਲ ਜੀ ਮਹਾਰਾਜ ਬਹੁਤ ਬਖੂਬੀ ਨਿਭਾ ਰਹੇ ਹੈ। ਅਸੀਂ ਉਹਨਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਔਰ ਇੱਕ ਵਾਰ ਫਿਰ ਤੋਂ ਸਾਰੀਆਂ ਸੰਗਤਾਂ ਨੂੰ ਬਹੁਤ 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 ਸ਼੍ਰੀ ਹਨੂਮਾਨ ਜਨਮੋਤਸਵ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਜੀ।